ਹਾਂਜੀ ਵਾਕੇਸ ਐਕਸੀਡੈਂਟ ਕੇਸ ਹੋਇਆ ਜੀ ਤੇ ਤੁਹਾਨੂੰ ਜਿਸ ਤਰ੍ਹਾਂ ਪਤਾ ਲੱਗੇ ਉਦੋਂ ਸਾਨੂੰ ਫੋਨ ਆਇਆ ਧੀ ਲੱਗੇ ਪਤਾ ਵੀ ਐਕਸੀਡੈਂਟ ਹੋਇਆ ਕਿਵੇਂ ਜੀ ਜਾਂ ਕਿਵੇਂ ਕਿੱਥੋਂ ਆ ਰਹੀ ਸੀ ਹਾਂਜੀ ਉਹ ਕੋਈ ਕੰਮ ਤਾਂ ਆਉਂਦੀ ਸੀ ਤੇ ਰਸਤੇ 'ਚ ਗੱਡੀ ਨਾਲ ਮਪੇਟ ਹੋ ਗਈ ਬਸ ਜੀ ਉਹ ਇੱਕ ਜਾ ਕੇ ਉਹਨਾਂ ਦੀ ਗੱਡੀ ਖੰਭੇ 'ਚ ਲੱਗ ਗਈ ਤੇ 5-10 ਮਿੰਟ ਬਾਅਦ ਬਸ ਪਤਾ ਲੱਗ ਗਿਆ ਉਹਨਾਂ ਨੂੰ ਘਰੇ ਪਰਿਵਾਰ ਨੂੰ ਕਿੰਨਾ ਚਿਰ ਪਹਿਲਾਂ ਗਏ ਸੀ ਫਲੋਰਸਰੀ 1.5 ਕਿ ਮਿੰਟਾਂ ਹੋਇਆ ਜੀ ਤੇ ਸਾਡਾ ਪਰਿਵਾਰ ਉੱਥੇ ਰਹਿੰਦਾ ਹੁੰਦਾ ਜੀ ਹਾਂ ਜੀ ਉੱਥੇ ਦੀ ਪਰਿਵਾਰ ਤੋਂ ਇੱਥੇ ਕੌਣ ਕੌਣ ਰਹਿੰਦਾ ਨੇ ਜੀ ਇੱਥੇ ਮੇਰੀ ਮਾਤਾ ਜੀ ਡੈਡੀ ਨੇ ਜਿਹੜੀ ਤਾਂ ਗੁਜ਼ਰ ਗਏ ਤੇ ਤਾਇਆ ਜੀ ਨੇ ਬਾਕੀ ਹੋਰ ਸਾਰੇ ਮੇਰੀ ਫੈਮਿਲੀ ਸਾਰੀ ਉੱਥੇ ਰਹਿੰਦੇ ਨੇ ਭਰਾ ਨਾਲ ਕਦੇ ਐਕਸੀਡੈਂਟ ਤੋਂ ਪਹਿਲਾਂ ਕਦ ਗੱਲ ਹੋਈ ਸੀ ਭਰਾ ਨਾਲ ਤੁਹਾਡੀ ਫੋਨ ਤੇ ਜਾਂ ਘਰੇ ਕਰ ਲਈ ਉਹ ਕਿਸੇ ਨਾਲ ਜੀ ਉਹਨਾਂ ਦਾ ਹੀ ਫੋਨ ਆਇਆ ਸੀ ਪਰਸੋਂ ਹੀ ਉਹਨਾਂ ਨੇ ਮੇਰੇ ਕੋਲ ਮੇਰੇ ਕਿਹੜਾ ਭਰਾ ਦੂ ਕੈਨੇਡਾ ਚ ਰਹਿੰਦੇ ਨੇ ਉਹ ਮੇਰੀ ਗੜੇ ਸੇਸਟਰ ਆਪਣੀ ਭੈਣ ਮੇਰੀ ਉਹਨਾਂ ਨੇ ਉਹਨੂੰ ਮੇਰੇ ਚਾਚਾ ਦੇ ਮੁੰਡੇ ਨੇ ਗੜੇ ਉਹਨਾਂ ਨੂੰ ਫੋਨ ਕੀਤਾ ਤੇ ਉਹਨੇ ਮੈਨੂੰ ਸਾਜਰੇ 8 ਵਜੇ ਮੈਨੂੰ ਫੋਨ ਕਰਤਾ ਵੀ ਵੀ ਘਰੇ ਨਾਲ ਦੱਸੀ ਦੂੰ ਏਕ ਨਿਕਣ ਗੱਲ ਹੋ ਗਈ ਡੇਢ ਮਹੀਨੇ ਪਹਿਲਾਂ ਜਦ ਸੁੱਟੀ ਆਈ ਸੀ ਉਦੋਂ ਤਾਂ ਕਿੰਨਾ ਸਮਾਂ ਕਰੇ ਬਤਾ ਕੇ ਗਏ ਸੀ ਉਹ ਤਾਂ 3 ਮਹੀਨੇ ਲੱਗਦੀ ਕੋਈ ਆਪੋ ਆਪਣੇ ਤੋਂ ਪਹਿਲਾਂ ਪਰਿਵਾਰ ਨਾਲ ਗੱਲਬਾਤ ਜਿਵੇਂ ਆਮ ਭਤੀਜੇ ਜੁੰਡੇ ਦੇ ਕਦੇ ਕਦੇ ਫੋਨ ਆਇਆ ਸੀ ਕਜੀ ਫੋਟਰ ਹੋ ਜੇ ਆਉਂਦੇ ਤੇ ਇੱਕ ਦਿਨ ਪਹਿਲਾਂ ਹੀ ਹੁੰਦੇ ਆ ਜੀ ਹਾਂ ਇਹ ਫੋ ਤਾਂ ਉਹਦਾ ਰੋਜ ਹੀ ਕਰ ਦਿੰਦੀ ਆ ਜੀ ਕੋਈ ਗੱਲ ਬਾਤ ਨਹੀਂ ਦੀ ਇਕਨ ਹੋ ਜਾਣਗੇ ਉਹਨਾਂ ਦੇ ਪਰਿਵਾਰ ਚ ਇੱਥੇ ਕੌਣ ਬੋਲਾਂ ਜੀ ਇਟਲੀ ਇਟਲੀ ਦਾ ਆਪਣੇ ਇਹਨਾਂ ਦੇ ਲੜਕਾ ਦੀ ਹੰਦ ਕਰਦੇ ਤੇ ਤਿੰਨੇ ਹੀ ਤਿੰਨੇ ਹੀ ਤਿਕਲਵੰਤ ਜੰਗ ਜੰਗਰੀ ਬਾਕੀ ہماری ਭੈਣਾਂ ਆਪਣਾ ਪਰੋਹਣਾ ਹੀ ਬਾਕੀ ਉਹਦੇ ਜਵਾਕ ਨੇ ਇਕੱਠੇ ਹੀ ਰਹਿੰਦੇ ਨੇ ਓਕੇ ਹਾਂ ਜੀ ਹਾਂ ਜੀ ਪੱਕੇ ਨੇ ਮੰਨ ਕੇ ਇਸ ਤਰ੍ਹਾਂ ਬਚਾਅ ਚੱਲ ਰਿਹਾ ਜੀ ਅੰਤਰ ਸੰਸਕਾਰ ਦਾ ਬਹੁਤ ਧੰਨਵਾਦ ਹੋਇਆ ਜੀ ਹਾਂ ਜੀ ਉਹ ਉੱਥੇ ਕਹਿੰਦੇ ਨੇ ਵੀ ਉੱਥੇ ਕਰ ਲਈ ਇਹ ਨਾਮ ਤੁਹਾਡਾ ਜੰਨੂ ਸੁਭਿੰਦਰ ਸਿੰਘ ਹੈ ਤੇ ਕੁਲਵੰਤ ਸਿੰਘ ਜੀ ਲੈ ਤੁਹਾਡੇ ਮੇਰੇ ਭਰਾ ਨੇ ਕਿਸ ਤਰ੍ਹਾਂ ਹੋਇਆ ਐਕਸੀਡੈਂਟ ਕੀ ਪਤਾ ਲੱਗਿਆ ਫੋਨ ਤੇ ਵੀ ਗੱਲਬਾਤ ਹੋਈ ਹਾਂ ਜੀ ਕੇਸ ਐਕਸੀਡੈਂਟ ਦਾ ਕੇਸ ਹੋਇਆ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇ ਉੱਥੋਂ ਸਾਨੂੰ ਫੋਨ ਆਇਆ ਧੀ ਲੱਗੇ ਪਤਾ ਵੀ ਐਕਸੀਡੈਂਟ ਹੋਇਆ ਕਿਵੇਂ ਜੀ ਜਾਂ ਕਿਵੇਂ ਕਿੱਥੋਂ ਆ ਰਹੀ ਸੀ ਹਾਂ ਜੀ ਆਪੇ ਕੰਮ ਉਤੋਂ ਆਉਂਦੀ ਸੀ ਤੇ ਰਸਤੇ 'ਚ ਗੱਡੀ ਨਾਲ ਮਫੇਟ ਹੋ ਗਈ ਬਸ ਜੀ ਉਹ ਇੱਕ ਜਾ ਕੇ ਇਹਨਾਂ ਦੀ ਗੱਡੀ ਖੰਭੇ 'ਚ ਲੱਗ ਗਈ ਤੇ 5-10 ਮਿੰਟ ਬਾਅਦ ਬਸ ਪਤਾ ਲੱਗ ਗਿਆ ਉਹਨਾਂ ਨੂੰ ਘਰੇ ਪਰਿਵਾਰ ਨੂੰ ਕਿੰਨਾ ਚਿਰ ਪਹਿਲਾਂ ਗਏ ਸੀ ਫਲੋਰਸਰੀ 'ਚ ਡੇਢ ਘੰਟਾ ਹੋਇਆ ਜੀ ਤੇ ਪਰਿਵਾਰ ਉੱਥੇ ਰਹਿੰਦਾ ਹੁੰਦਾ ਜੀ ਹਾਂ ਜੀ ਉੱਥੇ ਦੀ ਪਰਿਵਾਰ ਤਾਂ ਇੱਥੇ ਕੌਣ ਕੌਣ ਆਦੇ ਨੇ ਜੀ ਇੱਥੇ ਮੇਰੀ ਮਾਤਾ ਨਹੀਂ ਡੈਡੀ ਨੇ ਡੈਡੀ ਦਾ ਗੁਜ਼ਰਿਆ ਹੋਇਆ ਤੇ ਤਾਇਆ ਜੀ ਨੇ ਬਾਕੀ ਹੋਰ ਸਾਰੇ ਮੇਰੀ ਫੈਮਿਲੀ ਸਾਰੀ ਉੱਥੇ ਰਹਿੰਦੇ ਨੇ ਭਰਾ ਨਾਲ ਕਦੇ ਕੋਈ ਐਕਸੀਡੈਂਟ ਤੋਂ ਪਹਿਲਾਂ ਕਦ ਗੱਲ ਹੋਈ ਸੀ ਭਰਾ ਨਾਲ ਤੁਹਾਡੀ ਫੋਨ ਤੇ ਜਾਂ ਘਰੇ ਕਰ ਲਈ ਉਹ ਕਿਸੇ ਨਾਲ ਜੀ ਉਹਨਾਂ ਦਾ ਹੀ ਫੋਨ ਆਇਆ ਸੀ ਪਰसों ਹੀ ਉਹਨਾਂ ਨੇ ਮੇਰੇ ਕੋਲ ਮੇਰੇ ਕਿਹੜਾ ਭਰਾ ਦੂਏ ਕੈਨੇਡਾ 'ਚ ਰਹਿੰਦੇ ਨੇ ਉਹ ਮੇਰੀ ਕਿਹੜੀ ਸਿਸਟਰ ਆ ਆਪਣੀ ਭੈਣ ਆ ਮੇਰੀ ਉਹਨਾਂ ਨੇ ਉਹਨੂੰ ਮੇਰੇ ਚਾਚਾ ਜੀ ਮੁੰਡੇ ਨੇ ਗੜੇ ਉਹਨਾਂ ਨੂੰ ਫੋਨ ਕੀਤਾ ਤੇ ਉਹਨੇ ਮੈਨੂੰ ਸਾਜਰੇ 8 ਵਜੇ ਮੈਨੂੰ ਫੋਨ ਕਰਤਾ ਵੀ ਵੀ ਘਰੇ ਨਾਲ ਦੱਸੀ ਨੂੰ ਇੱਕ ਨਿਕਣ ਗੱਲ ਹੋ ਗਈ। 1.5 ਮਹੀਨੇ ਪਹਿਲਾਂ ਜਦੋਂ ਛੁੱਟੀ ਆਈ ਸੀ ਉਦੋਂ ਤਾਂ ਕਿੰਨਾ ਸਮਾਂ ਕਰੇ ਬਤਾ ਕੇ ਗਏ ਸੀ ਉਹ ਤਾਂ ਨਵਾਂ ਮਹੀਨਾ ਲੱਗਦੀ। ਕੋਈ ਕੋਈ ਐਕਸੀਡੈਂਟ ਤੋਂ ਪਹਿਲਾਂ ਪਰਿਵਾਰ ਨਾਲ ਗੱਲਬਾਤ ਜਿਵੇਂ ਆਮ ਪਰ 3 ਜੁੰਡੇ ਰਹਿੰਦੇ ਕਦੇ-ਕਦੋ ਫੋਨ ਆਇਆ ਸੀਗਾ ਜੀ। ਫੋਨ ਤਾਂ ਰੋਜ਼ ਹੀ ਆਉਂਦੇ ਸੀ। ਇੱਕ ਦਿਨ ਪਹਿਲੇ ਉਹ ਜੀ ਹਾਂ ਫੋਨ ਤਾਂ ਉਹ ਦਾ ਰੋਜ਼ ਹੀ ਕਰਦੇ ਸੀ ਹੱਸ ਇਹ ਜੀ ਕੋਈ ਗੱਲ ਬਾਤ ਨਹੀਂ ਦੀ ਏਕਣ ਹੋ ਜਾਣਗੇ ਉਹਨਾਂ ਦੇ ਪਰਿਵਾਰਕ ਜਿੱਥੇ ਕੌਣ ਬੋਲਾਂ ਜਿੱਥੇ ਇਟਲੀ ਦਾ ਆਪਣੇ ਇਹਨਾਂ ਦਾ ਲੜਕਾ ਤੇ ਘਰ ਦੇ ਤੇ ਤਿੰਨੇ ਹੀ ਤਿੰਨੇ ਹੀ ਤੇ ਕਲਵਾਂ ਤੋਂ ਜਿੰਗ ਜਿੰਗ ਜੀ ਬਾਕੀ ہماری ਭੈਣਾਂ ਆਪਣਾ ਪਰੋਹਣਾ ਹੀ ਬਾਕੀ ਉਹਦੇ ਜਵਾਕ ਨੇ ਇਕੱਠੇ ਹੀ ਰਹਿੰਦੇ ਨੇ ਪੱਕੇ ਉੱਥੇ ਤਾਂ ਹਾਂ ਜੀ ਹਾਂ ਜੀ ਪੱਕੇ ਨੇ ਕਿ ਕਿਸ ਤਰ੍ਹਾਂ ਬਚਾਅ ਚੱਲ ਰਿਹਾ ਜੀ ਅੰਤਰ ਸੰਸਕਾਰ ਦਾ ਬਹੁਤ ਧੰਨਵਾਦ ਹੋਇਆ ਹਾਂ ਜੀ ਉਹ ਉੱਥੇ ਕਹਿੰਦੇ ਨੇ ਵੀ ਉੱਥੇ ਕਰ ਲੈ ਕੀ ਨਾਮ ਤੁਹਾਡਾ ਜੀ ਨੰਨੋ ਸੁਭਿੰਦਰ ਸਿੰਘ ਹੈ ਤੇ ਕਲਵੰਤ ਸਿੰਘ ਜੀ ਲੈ ਤੁਹਾਡੇ ਮੇਰੇ ਭਰਾ ਨੇ ਕਿਸ ਤਰ੍ਹਾਂ ਵੇਖ ਲਈ ਕਿ ਕੋਈ ਪਤਾ ਲੱਗਿਆ ਫੋਨ ਤੇ ਕੀ ਗੱਲਬਾਤ ਹੋਈ ਹਾਂ ਜੀ ਵੈ ਕੇਸ ਐਕਸੀਡੈਂਟ ਦਾ ਸੋਇਆ ਤੇ ਤੁਹਾਨੂੰ ਜਿਸ ਤਰ੍ਹਾਂ ਪਤਾ ਲੱਗਿਆ ਉਦੋਂ ਸਾਨੂੰ ਫੋਨ ਆਇਆ ਜੀ ਲੱਗੇ ਪਤਾ ਕਿ ਐਕਸੀਡੈਂਟ ਹੋਇਆ ਕਿਵੇਂ ਜੀ ਜਾਂ ਕਿਵੇਂ ਕਿੱਥੋਂ ਆ ਰਹੀ ਸੀ ਹਾਂ ਜੀ ਆਪੇ ਕੰਮ ਤੋਂ ਆਉਂਦੀ ਸੀ ਤੇ ਰਸਤੇ 'ਚ ਗੱਡੀ ਨਾਲ ਮਪੇਟ ਹੋ ਗਈ ਬਸ ਜੀ ਉਹ ਇੱਕ ਜਾ ਕੇ ਉਹਨਾਂ ਦੀ ਗੱਡੀ ਖੰਭੇ 'ਚ ਲੱਗ ਗਈ ਤੇ 5-10 ਮਿੰਟ ਬਾਅਦ ਬਸ ਪਤਾ ਲੱਗ ਗਿਆ ਉਹਨਾਂ ਨੂੰ ਘਰੇ ਪਰਿਵਾਰ ਨੂੰ ਕਿੰਨਾ ਚਿਰ ਪਹਿਲਾਂ ਗਏ ਸੀ ਫਲੋਰਸੇਲ ਜੀ ਡੇਢ ਕਿੰਨਾ ਹੋਇਆ ਜੀ ਤੇ ਪਰਿਵਾਰ ਉੱਥੇ ਰਹਿੰਦਾ ਹੁੰਦਾ ਜੀ ਹਾਂ ਜੀ ਉੱਥੇ ਦੀ ਪਰਿਵਾਰ ਤਾਂ ਇੱਥੇ ਕੌਣ ਤੋਂ ਲੈਣੇ ਨੇ ਜੀ ਇੱਥੇ ਮੇਰੀ ਮਾਤਾ ਨੇ ਡੈਡੀ ਨੇ ਜਿਹੜੀ ਦਾ ਗੁਜਰੇ ਹੋਏ ਤੇ ਤਾਇਆ ਜੀ ਨੇ ਬਾਕੀ ਹੋਰ ਸਾਰੇ ਮੇਰੀ ਫੈਮਿਲੀ ਸਾਰੀ ਉੱਥੇ ਰਹਿੰਦੇ ਨੇ ਭਰਾ ਨਾਲ ਕਦੇ ਕੋਈ ਐਕਸੀਡੈਂਟ ਤੋਂ ਪਹਿਲਾਂ ਕਦ ਗੱਲ ਹੋਈ ਸੀ ਭਰਾ ਨਾਲ ਤੁਹਾਡੀ ਫੋਨ ਤੇ ਜਾਂ ਘਰੇ ਕਰ ਲਈ ਹੋਵੇ ਕਿਸੇ ਨਾਲ ਜੀ ਉਹਨਾਂ ਦਾ ਹੀ ਫੋਨ ਆਇਆ ਸੀ ਪਰसों ਜੀ ਉਹਨਾਂ ਨੇ ਮੇਰੇ ਕੋਲ ਮੇਰੇ ਕਿਹੜਾ ਭਰਾ ਦੂ ਕੈਨੇਡਾ ਚ ਰਹਿੰਦੇ ਨੇ ਉਹ ਮੇਰੀ ਕਿਹੜੀ ਸਿਸਟਰ ਆ ਆਪਣੀ ਭੈਣ ਆ ਮੇਰੀ ਉਹਨਾਂ ਨੇ ਉਹਨੂੰ ਵੀ ਚਾਚਾ ਜੀ ਮੁੰਡੇ ਨੇ ਘਰੇ ਉਹਨਾਂ ਨੂੰ ਫੋਨ ਕੀਤਾ ਤੇ ਉਹਨੇ ਮੈਨੂੰ ਸਾਜਰੇ 8 ਵਜੇ ਮੈਨੂੰ ਫੋਨ ਕਰਤਾ ਵੀ ਵੀ ਘਰੇ ਨਾਲ ਦੱਸੀ ਨੂੰ ਇੱਕ ਨਿਕਣ ਗੱਲ ਹੋ ਗਈ। 1.5 ਮਹੀਨੇ ਪਹਿਲਾਂ ਜਦੋਂ ਛੁੱਟੀ ਆਈ ਸੀ ਉਦੋਂ ਤਾਂ ਕਿੰਨੇ ਸਮਾਂ ਕਰੇ ਬਤਾ ਕੇ ਗਏ ਸੀ ਉਹ ਤਾਂ 3 ਮਹੀਨੇ ਲੱਗਦੀ। ਕੋਈ ਕੋਈ ਐਕਸੀਡੈਂਟ ਤੋਂ ਪਹਿਲਾਂ ਪਰਿਵਾਰ ਨਾਲ ਗੱਲਬਾਤ ਜਿਵੇਂ ਆਮ ਕਰ ਤੀਂ ਚੁੰਮਦੀ ਰਹਿੰਦੀ ਕਦੇ ਕਦੋਂ ਫੋਨ ਆਇਆ ਸੀ ਕਰੀ। ਫੋਨ ਤਾਂ ਰੋਜ਼ ਹੀ ਆਉਂਦੇ ਸੀ। ਇੱਕ ਦਿਨ ਪਹਿਲੇ ਹਾਂ ਜੀ ਫੋਨ ਤਾਂ ਉਹ ਰੋਜ਼ ਹੀ ਕਰਦੇ ਸੀ ਆਹ ਇਹ ਜੀ ਕੋਈ ਗੱਲ ਬਾਤ ਨਹੀਂ ਦੀ ਵੇਖਣ ਹੋ ਜਾਣਗੇ ਉਹਨਾਂ ਦੇ ਪਰਿਵਾਰਕ ਜਿੱਥੇ ਕੋਣ ਬੋਲਾਂ ਜੀ ਇਟਲੀ ਇਟਲੀ ਦੇ ਆਪਣੇ ਇਹਨਾਂ ਦੇ ਲੜਕਾ ਦੀ ਘਰ ਦੇ ਤੇ ਤਿੰਨੇ ਹੀ ਤਿੰਨੇ ਹੀ ਤਿਕਲਵਾਂ ਤੋਂ ਜੰਗ ਸੰਗ ਜੀ ਬਾਕੀ ہماری ਭੈਣਾਂ ਆਪਣਾ ਪਰੋਣਾ ਹੀ ਬਾਕੀ ਉਹਦੇ ਜਵਾਕ ਨੇ ਇਕੱਠੇ ਹੀ ਰਹਿੰਦੇ ਸੀ ਪੱਕੇ ਕਿ ਉੱਥੇ ਤਾਂ ਹਾਂ ਜੀ ਹਾਂ ਜੀ ਪੱਕੇ ਨੇ ਕਿ ਕਿਸ ਤਰ੍ਹਾਂ ਬਚਾਅ ਚੱਲ ਰਿਹਾ ਜੀ ਅੰਦਰ ਸੰਸਕਾਰ ਦਾ ਕੋਈ ਹਲਵਾਤ ਹੋਈ ਹੈ ਹਾਂ ਜੀ ਉਹ ਉੱਥੇ ਕਹਿੰਦੇ ਨੇ ਵੀ ਉੱਥੇ ਕਰਨਾ ਹੈ